waheguru Sahib ji. Satnam waheguru Sahib ji. ਤੇਰੇ ਗੁਣ ਬਹੁਤੇ ਮੈਂ ਏਕ ਨਾ ਜਾਣਿਆ, ਮੈਂ ਮੂਰਖ ਕਿਛ ਦੀਜੈ। ਪ੍ਰਣਵਤ ਨਾਨਕ ਸੁਣ ਮੇਰੇ ਸਾਹਿਬਾ, ਡੁੱਬਦਾ ਪੱਥਰ ਲੀਜੈ। ਪ੍ਰਣਵਤ ਨਾਨਕ ਸੁਣ ਮੇਰੇ ਸਾਹਿਬਾ, ਡੁੱਬਦਾ ਪੱਥਰ ਲੀਜੈ। ਸਨਮਾਨ ਸਤਿਕਾਰਯੋਗ ਗੁਰੂ ਸਵਾਰੀ, ਗੁਰੂ ਪਿਆਰੀ, ਗੁਰੂ ਜੀ ਕਾ ਰੂਪ ਸਰੂਪ ਖਾਲਸਾ ਸਾਧ ਸੰਗਤ ਜੀ, ਵਡਭਾਗੀ ਹੋ, ਸਾਹਿਬ ਨਸੀਬ ਹੋ, ਉੱਤਮ ਕਰਮਾਂ ਵਾਲੇ ਹੋ। ਬੜੇ ਅਦਬ ਪਿਆਰ ਸਤਿਕਾਰ ਸਹਿਤ ਹਰ ਸਾਲ ਦੀ ਤਰ੍ਹਾਂ ਗੁਰਮਤਿ ਪ੍ਰਚਾਰ ਪ੍ਰਸਾਰ ਦੇ ਇਸ ਮਹਾਨ ਕੁੰਭ ਵਿੱਚ ਸਤਿਗੁਰਾਂ ਦੀ ਮਿਹਰਾਮਤ ਬਖਸ਼ਿਸ਼ ਦਾ ਸਦਕਾ ਜਿਸ ਧਰਤੀ ਤੇ ਮਹਾਂਪੁਰਖ ਸੱਚਖੰਡ ਵਾਸੀ Sant Baba Waryam Singh Ji ਤਿੰਨਾਂ ਨੇ ਜੰਗਲ ਵਿੱਚ ਮੰਗਲ ਲਾਏ ਔਰ ਇਸ ਇਲਾਕੇ ਨੂੰ, ਇਸ ਧਰਤੀ ਨੂੰ ਗੁਰਮਤਿ ਪ੍ਰਚਾਰ ਪ੍ਰਸਾਰ ਦਾ ਮਹਾਨ ਕੇਂਦਰ ਬਣਾਇਆ। ਸਾਰਾ ਜੀਵਨ ਗੁਰਮਤਿ ਪ੍ਰਚਾਰ ਪ੍ਰਸਾਰ ਔਰ ਸ਼ਬਦ ਗੁਰੂ ਦੇ ਸੁਨੇਹੇ ਨੂੰ ਸਮਰਪਿਤ ਕਰਕੇ ਸੱਚਖੰਡ ਪਿਆਨਾ ਕੀਤੇ। ਤਿੰਨਾਂ ਤੋਂ ਬਾਅਦ ਇਸ ਬਹੁਤ ਵੱਡੀ ਜ਼ਿੰਮੇਵਾਰੀ ਔਰ ਬਹੁਤ ਵੱਡੀ ਸੇਵਾ ਨੂੰ ਸਨਮਾਨ ਸਤਿਕਾਰਯੋਗ Sant Baba Lakhbir Singh Ji, ਸਮੁੱਚਾ ਜਥਾ, ਸਾਰੇ ਸਹਿਯੋਗੀ ਗੁਰੂ ਮਿਹਰਾਮਤ ਗੁਰੂ ਬਖਸ਼ਿਸ਼ ਨਾਲ ਬਹੁਤ ਸ਼ਿੱਦਤ ਔਰ ਬਹੁਤ ਚੜ੍ਹਦੀ ਕਲਾ ਦੇ ਨਾਲ ਨਿਭਾ ਰਹੇ ਨੇ। ਚਾਰ ਰੋਜ਼ਾ ਇਹ ਮਹਾਨ ਸਾਲਾਨਾ Gurmat Samagam ਵਿੱਚ ਸਵੇਰ ਵੇਲੇ ਤੋਂ ਸਜੇ ਸੋਹਣੇ ਸੁੰਦਰ Diwan ਅੰਦਰ ਧੰਨ ਗੁਰੂ ਗ੍ਰੰਥ ਸਾਹਿਬ ਪਾਤਸ਼ਾਹ ਜੀ ਦੇ ਹਜ਼ੂਰ ਆਪ ਜੁੜ ਮਿਲ ਬੈਠ ਕੇ ਗੁਰੂ ਸ਼ਬਦ ਦਾ ਰਸ ਆਨੰਦ ਮਾਣ ਰਹੇ ਹੋ। ਵਿਚਾਰ ਆਰੰਭਤਾ ਤੋਂ ਪਹਿਲਾਂ ਗੁਰੂ ਬਖਸ਼ਿਸ਼ ਕੀਤੀ, ਗੁਰੂ ਫਤਿਹ ਪ੍ਰਵਾਨੋ ਜੀ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਮੇਰੇ ਤੋਂ ਪਹਿਲਾਂ ਸਤਿਕਾਰਯੋਗ ਸਰਦਾਰ ਸਾਹਿਬ ਜੀ ਨੇ ਸ਼ਹੀਦ, ਸ਼ਹਾਦਤ, ਸ਼ਹੀਦੀ, ਸਿੱਖ ਧਰਮ ਵਿੱਚ ਸ਼ਹੀਦੀ ਦਾ ਕੀ ਸੰਕਲਪ ਹੈ, ਕਿੰਨਾ ਕਿੰਨਾ ਨੇ ਕਿਸ ਕਿਸ ਸਮੇਂ ਸ਼ਹੀਦੀ ਦਿੱਤੀ, ਬੜੇ ਪਿਆਰ ਸਹਿਤ ਖੋਜ ਭਰਪੂਰ ਵਿਚਾਰਾਂ ਸਰਵਣ ਕੀਤੀਆਂ। ਜੇ ਆਪਾਂ ਸਾਲ ਦੀ ਡਾਇਰੀ ਨੂੰ ਵੇਖੀਏ, ਜੰਤਰੀ ਵੇਖੀਏ, ਕੋਈ ਵੀ ਦਿਨ ਇਹੋ ਜਿਹਾ ਨਹੀਂ ਬਚਦਾ ਜਿੱਦਣ ਸਾਡਾ ਕੋਈ ਨਾ ਕੋਈ ਇਤਿਹਾਸਕ ਦਿਨ ਨਾ ਹੋਵੇ। ਅੱਜ ਵੀ ਮਹਾਨ ਸ਼ਹੀਦਾਂ ਦਾ ਦਿਨ ਹੈ, ਜਿਹਨੂੰ ਕੌਮ ਸਾਕਾ ਪੰਜਾ ਸਾਹਿਬ ਦੇ ਨਾਮ ਤੋਂ ਜਾਣਦੀ ਹੈ। ਗੁਰੂ ਕੇ ਬਾਗ ਦੇ ਮੋਰਚੇ ਤੇ ਬੰਦੀਆਂ ਨੂੰ ਕਟਕ ਦੇ ਕਿਲੇ ਦੀ ਜੇਲ੍ਹ ਵਿੱਚ ਖੜਨ ਵਾਸਤੇ ਸਰਕਾਰ ਦੀ ਰੇਲ ਹਸਨ ਅਬਦਾਲ ਤੋਂ ਲੰਘਣੀ ਹੈ। ਸ਼ਹਿਰ ਦਾ ਨਾਮ ਹਸਨ ਹਸਨ ਅਬਦਾਲ ਹੈ, ਗੁਰਦੁਆਰਾ ਸਾਹਿਬ ਪੰਜਾ ਸਾਹਿਬ ਹੈ। ਸਰਦਾਰ ਦਲੀਪ ਸਿੰਘ ਜੀ, ਸਰਦਾਰ ਕਰਮ ਸਿੰਘ ਜੀ, ਇਹਨਾਂ ਨੇ ਜਾ ਕੇ ਸਟੇਸ਼ਨ ਮਾਸਟਰ ਨੂੰ ਕਿਹਾ ਵੀ ਸਾਡਾ ਇਸ ਗੱਲ ਨਾਲ ਤੁਹਾਡੇ ਨਾਲ ਕੋਈ ਵਿਰੋਧ ਨਹੀਂ ਵੀ ਤੁਸੀਂ ਇਹ ਟ੍ਰੇਨ ਕਿੱਧਰੋਂ ਲਿਆਂਦੀ ਹੈ, ਕਿੱਧਰ ਖੜਨੀ ਹੈ, ਕੌਣ ਜਾ ਰਹੇ ਨੇ, ਉਹ ਜੋ ਤੁਹਾਡਾ ਕੰਮ ਹੈ ਕਰੋ। ਸਾਡਾ ਸਿਰਫ ਇੰਨਾ ਕੁ ਮਕਸਦ ਹੈ ਕਿ ਜੇ ਇੱਥੇ ਹਸਨ ਅਬਦਾਲ ਪੰਦਰਾਂ ਕੁ ਮਿੰਟ ਦਾ ਸਮਾਂ ਗੱਡੀ ਰੁਕ ਜਾਏ, ਜਿਹੜੇ ਉਹ ਭੁੱਖੇ ਪਿਆਸੇ ਗੁਰੂ ਦੇ ਸਿੱਖ, ਗੁਰੂ ਕੀਆਂ ਸੰਗਤਾਂ ਨੇ, ਅਸੀਂ ਉਹਨਾਂ ਨੂੰ ਪ੍ਰਸ਼ਾਦਾ ਛਕਾ ਲਈਏ। ਉਹ ਨਾ ਮੰਨੇ, ਸਮੇਤ ਜਥੇ ਦੇ ਪਟੜੀ ਦੇ ਅੱਗੇ ਲੰਮੇ ਪੈ ਕੇ ਆਪਣੇ ਆਪ ਨੂੰ ਸ਼ਹੀਦ ਕਰਵਾਇਆ ਤੇ ਫਿਰ ਉਹ ਗੁਰੂ ਕੀਆਂ ਸੰਗਤਾਂ ਦੀ ਸੇਵਾ ਕੀਤੀ। ਉਹ ਸਾਕਾ ਪੰਜਾ ਸਾਹਿਬ ਅੱਜ ਦਾ ਦਿਨ ਹੈ। ਸਮਾਂ ਸੀਮਤ ਹੈ, ਉਸ ਪਾਸੇ ਨਾ ਜਾਵਾਂ। ਕੁਝ ਮਹਾਂਪੁਰਖਾਂ ਦੇ ਜੀਵਨ ਪਰਥਾਏ ਗੁਰਬਾਣੀ ਦੀ ਰੋਸ਼ਨੀ ਵਿੱਚ ਗੁਰੂ ਸ਼ਬਦ ਦੇ ਚਾਨਣੇ 'ਚ ਵਿਚਾਰੀਏ।
ਕਿ ਜੁੜੇ ਹੋਏ ਦੇ ਨਾਲ ਪ੍ਰਭੂ ਭਗਤੀ ਵਿੱਚ ਲੀਨ ਹੋਏ ਉਸ ਮਹਾਨ ਜੀਵਨ ਵਾਲੀ ਸ਼ਖਸੀਅਤ ਦੇ ਨਾਲ ਜੇ ਆਪਾਂ ਜੁੜਦੇ ਹਾਂ ਤੇ ਸਾਨੂੰ ਕੀ ਲਾਭ ਮਿਲਦਾ ਹੈ। ਸਾਧੂਆਂ ਦੀ ਸੰਗਤ ਚੋਂ ਸਾਡੇ ਜੀਵਨ ਨੂੰ ਕਿਹੜਾ ਰਸ, ਕਿਹੜਾ ਰਸਤਾ, ਕਿਹੜਾ ਮਾਰਗ ਮਿਲਦਾ ਹੈ, ਅਸੀਂ ਦੁੱਖਾਂ ਤੋਂ ਕਿਵੇਂ ਬਚਦੇ ਹਾਂ। ਬਹੁਤ ਤਾਦਾਦ ਇਸ ਤਰ੍ਹਾਂ ਵੀ ਹੁੰਦਾ ਵੀ ਜਦੋਂ ਅਸੀਂ ਕਿਸੇ ਮਹਾਂਪੁਰਖ ਕੋਲ ਜਾਣ ਲੱਗ ਪਈਏ, ਸੇਵਾ ਕਰਨ ਲੱਗ ਪਈਏ, ਸਭ ਤੋਂ ਵੱਡੀ ਸਮੱਸਿਆ ਆਪਾਂ ਨੂੰ ਆਪਣੇ ਘਰ ਚੋਂ ਆਉਂਦੀ ਹੈ। ਜਦੋਂ ਤੁਸੀਂ ਆਖੋਗੇ ਵੀ ਮੈਂ ਸਮਾਗਮ ਤੇ ਜਾਣਾ, ਗੁਰੂ ਘਰ ਜਾਣਾ, ਮਹਾਂਪੁਰਖਾਂ ਕੋਲ ਜਾਣਾ, ਬਹੁਤ ਤਾਦਾਦ ਵਿਰਲੇ ਪਰਿਵਾਰ ਨੇ ਜਿਹੜੇ ਇਹਦੇ ਨਾਲ ਸਹਿਮਤ ਹੁੰਦੇ ਨੇ, ਜ਼ਿਆਦਾਤਰ ਉਹ ਫਿਰ ਆਪਣੇ ਘਰ ਦੇ ਪਰਿਵਾਰ ਦੇ ਕੰਮਾਂ ਨੂੰ ਸਾਹਮਣੇ ਰੱਖਣਗੇ ਵੀ ਤੂੰ ਹਮੇਸ਼ਾ ਉੱਧਰ ਹੀ ਤੁਰਿਆ ਰਹਿਣਾ, ਘਰ ਦਾ ਕੰਮ ਕੌਣ ਵੇਖੇਗਾ। ਜੇ ਹੋਰ ਜ਼ਿਆਦਾ ਜਾਣ ਲੱਗ ਪਏ ਫਿਰ ਆਂਢ ਗੁਆਂਢ ਦੇ ਲੋਕ ਵੀ ਸ਼ੁਰੂ ਹੋ ਜਾਂਦੇ ਨੇ। ਔਰ ਫਿਰ ਮਹਾਂਪੁਰਖਾਂ ਦੀ ਸੰਗਤ ਵਿੱਚ ਜਾਣ ਵਾਲੇ ਨੂੰ ਅਨੇਕ ਤਰ੍ਹਾਂ ਦੀਆਂ ਮਜ਼ਾਕਾਂ ਦੇ ਨਾਲ ਵੀ ਉਹਨੂੰ ਰੋਕਣ ਦਾ ਯਤਨ ਕਰਦੇ ਨੇ, ਹੋੜਦੇ ਨੇ। ਤੂੰ ਮਹਾਂਪੁਰਖਾਂ ਕੋਲ ਜਾਣ ਲੱਗ ਪਿਆ, ਗੁਰੂ ਘਰ ਜਾਣ ਲੱਗ ਪਿਆ, ਤੈਨੂੰ ਗੁਰੂ ਘਰ ਦਾ ਕੜਾਹ ਬੜਾ ਸਵਾਦ ਲੱਗਣ ਲੱਗ ਗਿਆ, ਬਾਬਿਆਂ ਨੇ ਚੰਗੀ ਦਾਲ ਖਵਾਈ ਹੈ ਤੈਨੂੰ, ਉਧਰ ਹੀ ਤੁਰਿਆ ਰਹਿੰਦਾ। ਪਰਿਵਾਰ ਵਿੱਚ, ਫਿਰ ਆਂਢ ਗੁਆਂਢ, ਫਿਰ ਸਮਾਜ ਚੋਂ ਸਾਧੂਆਂ ਦੇ ਸੰਗੀ ਨੂੰ ਸ਼ੁਰੂਆਤੀ ਦਿਨਾਂ 'ਚ ਇਹ ਮੁਸ਼ਕਲਾਂ ਬਹੁਤ ਆਉਂਦੀਆਂ ਨੇ, ਲੋਕੀ ਗੱਲਾਂ ਕਰਦੇ ਨੇ। ਔਰ ਇਹ ਸਾਡੇ ਸਮਾਜ ਦੀ ਇੱਕ ਬਦਕਿਸਮਤੀ ਹੈ। ਠੇਕੇ ਜਾਣ ਤੇ ਕਦੀ ਕਿਸੇ ਨੂੰ ਇਹੋ ਜਿਹੇ ਤੰਜ ਨਹੀਂ ਦਿੱਤੇ ਜਾਂਦੇ, ਮਾੜੇ ਪਾਸੇ ਜਾਣ ਵਾਲੇ ਨੂੰ ਕਦੀ ਇਸ ਤਰ੍ਹਾਂ ਯਤਨ ਨਹੀਂ ਕੀਤਾ ਜਾਂਦਾ। ਪਰ ਜੇ ਕੋਈ ਚੰਗੀ ਸੰਗਤ ਵਾਲੇ ਪਾਸੇ ਆਵੇ ਤੇ ਜਦੋਂ ਤੱਕ ਉਹ ਹਟ ਨਾ ਜਾਏ ਤੇ ਜਾਂ ਫਿਰ ਬਿਲਕੁਲ ਇੱਕ ਪਾਸਾ ਨਾ ਕਰ ਲਏ, ਉਦੋਂ ਤੱਕ ਆਪਾਂ ਕਹਿਣੋਂ ਨਹੀਂ ਹਟਦੇ। ਇਸੇ ਤਰ੍ਹਾਂ ਦੀ ਇੱਕ ਸਮੱਸਿਆ ਭਗਤ ਕਬੀਰ ਜੀ ਦੇ ਸਾਹਮਣੇ ਆਈ। ਸਾਰੇ ਜਾਣਦੇ ਹਾਂ ਭਗਤ ਕਬੀਰ ਜੀ ਬਚਪਨ ਤੋਂ ਬੰਦਗੀ ਵਾਲਿਆਂ ਦੀ ਸੰਗਤ ਕਰਦੇ ਨੇ, ਸਾਧੂਆਂ ਦੀ ਸੰਗਤ ਕਰਦੇ ਨੇ।
ਔਰ ਸੰਗਤ 'ਚ ਜਾ ਕੇ ਆਪਾਂ ਬਚਨ ਸੁਣਦੇ ਹਾਂ। ਹੁਣ ਚਾਰ ਰੋਜ਼ਾ ਸਮਾਗਮ ਹੋਣਾ, ਕਿੰਨਿਆਂ ਦਾ ਜੀਵਨ ਬਦਲਣਾ ਇੱਥੇ। ਕਈਆਂ ਨੇ ਖੰਡੇ ਬਾਟੇ ਦੀ ਪੌਲ ਲੈ ਜਾਣੀ ਹੈ, ਕਈਆਂ ਨੇ ਸਹਿਜ ਪਾਠ ਕਰਨਾ ਹੈ, ਕਈਆਂ ਨੇ ਤੋਂ ਇਹ ਦ੍ਰਿੜਤਾ ਲੈ ਕੇ ਜਾਣੀ ਹੈ ਕਿ ਆਪਾਂ ਨਿਤਨੇਮ ਵਿੱਚ ਪਰਪੱਕ ਹੋਈਏ। ਕੁਝ ਨਾ ਕੀਤਾ, ਚਾਰ ਦਿਨ ਇੱਥੇ ਸੰਗਤ ਕਰਕੇ ਜੇ ਮਨ 'ਚ ਇੰਨਾ ਹੀ ਖਿਆਲ ਆ ਗਿਆ ਨਾ ਕਿ ਬੜਾ ਆਨੰਦ ਆਇਆ, ਅਗਲੇ ਸਾਲ ਫੇਰ ਆਵਾਂਗੇ, ਇਹ ਵੀ ਇੱਕ ਵੱਡੀ ਪ੍ਰਾਪਤੀ ਹੈ। ਕਬੀਰ ਜੀ ਦੇ ਸਾਹਮਣੇ ਸਵਾਲ ਆਇਆ ਵੀ ਕਬੀਰ, ਜਦੋਂ ਕੋਈ ਵੇਖਦਾ ਕੋਈ ਸਾਧੂ ਸੰਤ, ਉਦੋਂ ਸਾਧੂ ਸੰਤ ਮੰਡਲੀਆਂ ਦੇ ਰੂਪ ਵਿੱਚ ਜ਼ਿਆਦਾ ਵਿਚਰਦੇ ਸੀ। ਲੋਕਾਂ 'ਚ ਵਿਚਰਨਾ, ਸਤ ਉਪਦੇਸ਼ ਦੇਣਾ, ਉਹਦੇ ਨਾਲ ਨਾਲ ਜੜੀ ਬੂਟੀ ਵੈਦ ਦਾ ਕੰਮ ਵੀ ਬਹੁਤ ਮਹਾਂਪੁਰਖ ਕਰਦੇ ਸੀ। ਤੋ ਲੋਕਾਂ ਨੂੰ ਇਸ ਤਰ੍ਹਾਂ ਵਿਚਰ ਵਿਚਰ ਕੇ ਉਪਦੇਸ਼ ਦੇਣਾ। ਕਬੀਰ ਜੀ ਨੇ ਜਦੋਂ ਵੇਖਣਾ ਕੋਈ ਸਾਧੂਆਂ ਦੀ ਮੰਡਲੀ ਆਈ ਹੈ, ਯਥਾ ਸ਼ਕਤ ਸੇਵਾ ਕਰਨੀ, ਜਾ ਕੇ ਦਰਸ਼ਨ ਕਰਨੇ। ਫਿਰ ਘਰ ਚੋਂ ਹੀ ਪਹਿਲਾਂ, ਫਿਰ ਆਂਢ ਗੁਆਂਢ ਚੋਂ ਸਾਰੇ ਪਾਸੇ ਕੰਮ ਸ਼ੁਰੂ ਹੋਇਆ। ਕੀ ਹੋਇਆ? ਕਬੀਰ ਆਪਣਾ ਕੰਮ ਨਹੀਂ ਕਰਦਾ, ਆਪਣੇ ਘਰ ਵੱਲ ਧਿਆਨ ਨਹੀਂ ਦਿੰਦਾ, ਇਹਨਾਂ ਸਾਧੂਆਂ ਦੇ ਨਾਲ ਹੀ ਜੁੜਿਆ ਰਹਿੰਦਾ। ਜੋ ਕੁਝ ਬਿਰਤਾਂਤ ਹੋਇਆ ਕਬੀਰ ਸਾਹਿਬ ਨੇ ਆਪਣੇ ਪਾਵਨ ਬਚਨਾਂ 'ਚ ਕਿਹਾ। ਆਖਿਆ ਵੀ ਲੋਕ ਮੈਨੂੰ ਕਹਿੰਦੇ ਕਬੀਰ ਵਿਗੜ ਗਿਆ। ਵਿਗੜੇ ਦਾ ਅਰਥ ਉਹਦਾ ਜ਼ਿਆਦਾਤਰ ਆਪਾਂ ਮਾੜਾ ਕੱਢਦੇ ਹਾਂ, ਪਰ ਇਹਦਾ ਸ਼ੁੱਧ ਅਰਥ ਬਣਦਾ ਬਦਲਾਵ। ਜਿਹਦੀ ਆਪਣੀ ਸਥਿਤੀ ਹਾਲਤ ਬਦਲ ਜਾਏ, ਨਿਮਾਣ ਵੱਲ ਚਲੀ ਜਾਏ, ਥੋੜਾ ਜਿਹਾ ਵਿਗਾੜ ਵੱਲ ਚਲੀ ਜਾਏ, ਉਹਨੂੰ ਆਪਾਂ ਵਿਗੜਿਆ ਸ਼ਬਦ ਕਹਿੰਦੇ, ਇਹ ਵਿਗੜ ਗਿਆ। ਘਰ ਮਾਤਾ ਨੇ ਕਿਹਾ ਵਿਗੜਿਆ, ਆਂਢ ਗੁਆਂਢ ਨੇ ਕਿਹਾ ਵਿਗੜਿਆ, ਲੋਕਾਂ ਨੇ ਕਿਹਾ ਵਿਗੜਿਆ। ਕਬੀਰ ਸਾਹਿਬ ਨੇ ਕਿਹਾ ਵੀ ਲਓ, ਮੈਂ ਤੁਹਾਡੇ ਸਾਹਮਣੇ ਪ੍ਰਵਾਨ ਕਰ ਲੈਣਾ ਵੀ ਮੈਂ ਵਿਗੜ ਗਿਆ, ਪਰ ਮੇਰਾ ਵਿਗੜਨਾ ਮੇਰੇ ਲਈ, ਮੇਰੇ ਪਰਿਵਾਰ ਲਈ, ਸਮਾਜ ਲਈ ਨੁਕਸਾਨਦੇਹ ਨਹੀਂ ਹੋਏਗਾ। ਮੇਰਾ ਵਿਗੜਨਾ ਸਮਾਜ ਦੇ ਭਲੇ ਲਈ ਹੈ, ਪਰਿਵਾਰ ਦੇ ਭਲੇ ਲਈ ਹੈ, ਮੇਰੇ ਆਪਣੇ ਜੀਵਨ ਦੇ ਭਲੇ ਵਾਸਤੇ ਹੈ। ਪੁੱਛਿਆ ਕਿਸ ਤਰ੍ਹਾਂ? ਬੜੇ ਪਿਆਰੇ ਬਚਨ ਨੇ। ਗੁਰਬਾਣੀ ਦੀ ਰੋਸ਼ਨੀ 'ਚ ਸਾਧੂ ਦੀ ਸੰਗਤ ਦਾ ਕੀ ਫਲ ਮਿਲਦਾ ਹੈ? ਕਬੀਰ ਜੀ ਨੇ ਕਿਰਪਾ ਕੀਤੀ। ਗੰਗਾ ਕੈ ਸੰਗ ਸਲਤਾ ਬਿਗਰੀ, ਸੋ ਸਲਤਾ ਗੰਗਾ ਹੋਈ ਨਿਬਰੀ। ਗੰਗਾ ਨਦੀ ਵਹਿੰਦੀ ਹੈ, ਚੱਲਦੀ ਹੈ, ਆਲੇ ਦੁਆਲੇ ਤੋਂ ਅਨੇਕ ਨਾਲੇ, ਅਨੇਕ ਨਦੀਆਂ ਉਸ ਗੰਗਾ 'ਚ ਪੈ ਜਾਂਦੀਆਂ ਨੇ।
ਜਦੋਂ ਕੋਈ ਵੀ ਨਦੀ, ਕੋਈ ਵੀ ਨਾਲਾ ਕਿਸੇ ਵੀ ਪਾਸਿਓਂ ਚੱਲ ਕੇ ਆਇਆ ਪਾਣੀ ਗੰਗਾ ਦੀ ਸੰਗਤ ਕਰ ਲਏ, ਗੰਗਾ 'ਚ ਪੈ ਜਾਏ, ਉਹਦਾ ਆਪਣਾ ਨਾਮ, ਉਹਦਾ ਆਪਣਾ ਰੂਪ, ਉਹਦਾ ਆਪਣਾ ਗੁਣ, ਆਪਣਾ ਇਲਾਕਾ ਸਭ ਕੁਝ ਬਦਲ ਜਾਂਦਾ। ਉਹ ਨਦੀ ਗੰਗਾ ਦਾ ਰੂਪ ਹੋ ਜਾਂਦੀ ਹੈ। ਜਿਵੇਂ ਵਿੱਚ ਪਈ, ਉਸ ਤੋਂ ਬਾਅਦ ਉਹਦਾ ਆਪਣਾ ਕੁਝ ਵੀ ਨਹੀਂ ਰਿਹਾ, ਉਹ ਗੰਗਾ ਦਾ ਰੂਪ ਹੋ ਗਈ। ਧੁਰ ਤੱਕ, ਸਮੁੰਦਰ ਤੱਕ ਉਹਦੀ ਜਿਹੜੀ ਪਛਾਣ ਇਹੀ ਬਣੀ ਰਹੇਗੀ ਵੀ ਇਹ ਗੰਗਾ ਹੈ। ਕਿਸੇ ਨੇ ਨਹੀਂ ਆਖਣਾ ਵੀ ਇਹ ਤੇ ਉਹ ਨਾਲਾ ਹੈ, ਇਹ ਉਹ ਨਦੀ ਜਿਹੜੀ ਗੰਗਾ 'ਚ ਪਈ। ਕੋਈ ਮੈਲੀ ਕਚੈਲੀ ਨਦੀ, ਕੋਈ ਮੈਲਾ ਪਾਣੀ ਗੰਗਾ 'ਚ ਪੈ ਜਾਏ, ਸੋ ਸਰਤਾ ਗੰਗਾ ਹੋਈ ਨਿਬਰੀ, ਉਹ ਗੰਗਾ ਦਾ ਰੂਪ ਹੋ ਜਾਂਦੀ ਹੈ। ਬਿਗੜਿਓ ਕਬੀਰਾ ਰਾਮ ਦੁਹਾਈ। ਤੁਸੀਂ ਮੈਨੂੰ ਕਹਿੰਦੇ ਮੈਂ ਵਿਗੜਿਆ? ਹਾਂ ਮੈਂ ਵਿਗੜਿਆ, ਮੈਂ ਵਿਗੜਿਆ ਪਰਮੇਸ਼ਰ ਦਾ ਨਾਮ ਜਪਣ ਲਈ, ਔਰ ਐਸਾ ਵਿਗੜਿਆ ਸਾਚ ਭਇਓ ਅਨਕਤੇ ਨਾ ਜਾਈ। ਹੁਣ ਮੈਂ ਸੱਚ ਨਾਲ ਜੁੜ ਗਿਆ, ਸੱਚ ਦਾ ਰੂਪ ਹੋ ਗਿਆ, ਹੁਣ ਮੇਰੀ ਭਟਕਣਾ ਮੁੱਕ ਗਈ ਹੈ, ਹੁਣ ਮੈਂ ਇੱਕ ਨੂੰ ਛੱਡ ਕੇ ਕਿਤੇ ਆਸੇ-ਪਾਸੇ ਨਹੀਂ ਜਾਂਦਾ। ਹੋਰ ਉਦਾਹਰਣ, ਚੰਦਨ ਕੈ ਸੰਗ ਤਰਵਰ ਬਿਗੜਿਓ। ਆਪਣੇ ਘਰਾਂ ਚ ਆਮ ਕਹਾਵਤ ਵੀ ਗੁਆਂਢੀ ਦਾ ਰੂਪ ਨਹੀਂ ਆਉਂਦਾ, ਗੁਆਂਢੀ ਦੀ ਮੱਤ ਆ ਜਾਂਦੀ ਹੈ। ਪਿੰਡਾਂ ਦਾ ਆਮ ਅਖਾਣ। ਗੁਰਬਾਣੀ 'ਚ ਬੜੀ ਥਾਂ ਤੇ ਉਦਾਹਰਣ ਵੀ ਚੰਦਨ ਦੇ ਦਰਖਤ ਦੇ ਨੇੜੇ ਜਿਹੜਾ ਚੰਦਨ ਹੋਵੇ, ਚੰਦਨ ਦੀ ਸੰਗਤ ਕਰੇ, ਕੋਈ ਵੀ ਦਰਖਤ ਹੋਵੇ, ਇੱਕ ਵਾਂਸ ਨੂੰ ਛੱਡ ਕੇ ਕੋਈ ਦਰਖਤ ਹੋਵੇ, ਉਹਦੇ 'ਚ ਚੰਦਨ ਦੇ ਗੁਣ ਆ ਜਾਂਦੇ ਨੇ, ਖੁਸ਼ਬੂ ਆ ਜਾਂਦੀ ਹੈ, ਸੁਗੰਧੀ ਆ ਜਾਂਦੀ ਹੈ, ਚੰਦਨ ਵਰਗਾ ਕੀਮਤੀ ਹੋ ਜਾਂਦਾ। ਹੋਏ ਪੇ ਚੰਦਨ ਹੋਈ ਰਹੇ ਬਸੇ ਜੋ ਚੰਦਨ ਪਾਸ। ਚੰਦਨ ਕੈ ਸੰਗ ਤਰਵਰ ਬਿਗੜਿਓ। ਚੰਦਨ ਦੀ ਸੰਗਤ ਕਿਸੇ ਰੁੱਖ ਨੇ ਕੀਤੀ, ਉਹਨੇ ਆਪਣਾ ਗੁਣ, ਆਪਣਾ ਸੁਭਾਅ ਛੱਡਤਾ, ਲੋਕਾਂ ਨੇ ਕਿਹਾ ਤੇ ਵਿਗੜ ਗਿਆ, ਇਹ ਤੇ ਬਦਲ ਗਿਆ, ਇਹ ਤੇ ਪਹਿਲੋਂ ਜਿਹਾ ਨਹੀਂ ਰਿਹਾ। ਤੇ ਕਬੀਰ ਸਾਹਿਬ ਕਹਿੰਦੇ ਉਹਦੇ ਵਿਗਾੜ ਵਿੱਚ ਉਹਨੂੰ ਕੀ ਮਿਲਿਆ? ਸੋ ਤਰਵਰ ਚੰਦਨ ਹੋਏ ਨਿਬਰਿਓ। ਉਹ ਜਿਹੜਾ ਰੁੱਖ ਹੈ ਨਾ, ਚੰਦਨ ਦਾ ਹੀ ਰੂਪ ਹੋ ਗਿਆ, ਉਹਦੀ ਕੀਮਤ ਚੰਦਨ ਦੀ ਲੱਕੜੀ ਜਿੰਨੀ ਪੈ ਗਈ, ਉਹਦਾ ਰੂਪ ਹੋ ਗਿਆ। ਹੋਰ ਉਦਾਹਰਣ ਦਿੱਤੀ, ਪਾਰਸ ਕੈ ਸੰਗ ਤਾਂਬਾ ਬਿਗੜਿਓ। ਪਾਰਸ ਦੀ ਸੰਗਤ ਕੀਤੀ ਤਾਂਬੇ ਨੇ, ਜਿਵੇਂ ਜਿਵੇਂ ਸੰਗਤ ਕਰਦਾ ਗਿਆ ਉਹਦੇ ਅੰਦਰ ਬਦਲਾਵ ਆਉਣਾ ਸ਼ੁਰੂ ਹੋ ਗਿਆ। ਸਾਧੂਆਂ ਦੀ ਸੰਗਤ 'ਚ ਬਦਲਾਵ ਆਉਂਦਾ ਹੀ ਹੈ ਨਾ। ਜਿਨ੍ਹਾਂ ਘਰਾਂ 'ਚ ਨਰਕ ਹੈ ਉਹ ਘਰ ਸਵਰਗ ਬਣ ਜਾਂਦੇ ਨੇ। ਲੋਕ ਨਸ਼ੇ ਛੱਡ ਦਿੰਦੇ ਨੇ, ਬੁਰਾਈਆਂ ਛੱਡ ਦਿੰਦੇ ਨੇ, ਲੜਾਈ ਝਗੜੇ, ਨਿੰਦਿਆ, ਈਰਖਾ, ਦਵੈਸ਼। ਮਹਾਂਪੁਰਖਾਂ ਦੀ ਸੰਗਤ ਚੋਂ ਇਹ ਗੁਣ ਮਿਲਦਾ ਕਿ ਬੁਰਾਈਆਂ ਛੱਡ ਕੇ ਚੰਗੇ ਮਾਰਗ ਤੇ ਤੁਰਦਾ।
ਪਾਰਸ ਦੀ ਸੰਗਤ ਕੀਤੀ ਤਾਂਬੇ ਨੇ, ਆਉਂਦਿਆਂ ਆਉਂਦਿਆਂ ਸੰਗਤ ਕਰਦਿਆਂ ਕੀ ਫਲ ਮਿਲਿਆ? ਸੋ ਤਾਂਬਾ ਕੰਚਨ ਹੋਏ ਨਿਬਰਿਓ। ਜਿਹਨੂੰ ਲੋਕਾਂ ਨੇ ਕਿਹਾ ਨਾ ਵੀ ਇਹਦੇ 'ਚ ਵਿਗਾੜ ਆ ਗਿਆ, ਇਹਦੇ 'ਚ ਬਦਲਾਵ ਆ ਗਿਆ, ਉਹ ਜਿਹੜਾ ਤਾਂਬਾ ਸੀ ਅਖੀਰ ਸੋਨੇ ਦਾ ਰੂਪ ਹੋ ਗਿਆ, ਸੋਨਾ ਬਣ ਗਿਆ, ਕੀਮਤ ਪੈ ਗਈ। ਆਖਰੀ ਪੰਕਤੀਆਂ 'ਚ ਕਬੀਰ ਜੀ ਨੇ ਕਿਹਾ, ਇਸੇ ਤਰ੍ਹਾਂ ਸੰਤਨ ਸੰਗ ਕਬੀਰਾ ਬਿਗੜਿਓ। ਮੈਂ ਸਾਧੂਆਂ ਦੀ ਸੰਗਤ ਕੀਤੀ ਹੈ ਤੇ ਸਾਧੂਆਂ ਦੀ ਸੰਗਤ ਚੋਂ ਮੈਨੂੰ ਪਤਾ ਕੀ ਫਲ ਮਿਲਿਆ। ਮੈਨੂੰ ਇਹ ਫਲ ਮਿਲਿਆ, ਸੋ ਕਬੀਰ ਰਾਮੇ ਹੋਏ ਨਿਬਰਿਓ। ਸਾਧੂਆਂ ਦੀ ਸੰਗਤ ਚੋਂ ਮੈਨੂੰ ਇਹ ਫਲ ਮਿਲਿਆ ਕਿ ਮੈਂ ਉਹਨਾਂ ਦੀ ਸੰਗਤ ਕਰਕੇ, ਉਹ ਆਪ ਜਪਦੇ ਨੇ, ਮੈਨੂੰ ਜਪਾਉਂਦੇ ਨੇ, ਜਪਦਾ ਜਪਦਾ ਹੁਣ ਮੈਂ ਰੱਬ ਦਾ ਰੂਪ ਹੋ ਗਿਆ। ਸੋ ਕਬੀਰ ਰਾਮੇ ਹੋਏ ਨਿਬਰਿਓ। ਇਹ ਮਹਾਂਪੁਰਖਾਂ ਦੀ ਸੰਗਤ, ਜਿਵੇਂ ਚੰਦਨ ਦੀ ਉਦਾਹਰਣ ਦਿੱਤੀ ਹੈ, ਪਾਰਸ ਦੀ ਉਦਾਹਰਣ ਦਿੱਤੀ ਹੈ, ਗੰਗਾ ਦੀ ਉਦਾਹਰਣ ਦਿੱਤੀ ਹੈ, ਜਿਹੜਾ ਇਹਨਾਂ ਦਾ ਸੰਗਤ ਕਰੇ, ਇਹਨਾਂ ਦੀ ਸੰਗਤ ਕਰੇ, ਇਹਨਾਂ ਦਾ ਸੰਗ ਕਰੇ, ਉਹਦੇ ਵਿੱਚ ਗੁਣ ਆ ਜਾਂਦੇ ਨੇ। ਜਿਹੜਾ ਨਾਮ ਜਪਣ ਵਾਲੇ ਮਹਾਂਪੁਰਖਾਂ ਦੀ ਸੰਗਤ ਕਰਦਾ ਜੁੜਦਾ, ਉਹਦੇ ਵਿੱਚ ਗੁਣ ਗੁਣ ਆ ਜਾਂਦੇ ਨੇ। ਨਿੰਦਿਆ, ਚੁਗਲੀ, ਈਰਖਾ, ਦਵੈਸ਼ ਛੱਡ ਕੇ, ਮਨ ਮਤ ਦਾ ਮਨਮੁਖਾਂ ਵਾਲਾ ਰਸਤਾ ਛੱਡ ਕੇ ਉਹ ਗੁਰਮਤਿ ਗਾਡੀ ਰਾਹ ਤੇ ਤੁਰਦਾ। ਮਨਮੁਖਾਂ ਨੂੰ ਗੁਰਮੁਖ ਬਣਾਉਣ ਵਾਸਤੇ, ਸਾਡੇ ਜੀਵਨ ਨੂੰ ਸਵਾਰਨ ਵਾਸਤੇ ਮਹਾਂਪੁਰਖਾਂ ਦੇ ਏਡੇ ਵੱਡੇ ਉਪਰਾਲੇ ਨੇ। ਸਤਿਗੁਰੂ ਪਾਤਸ਼ਾਹ ਮਹਾਰਾਜ ਜੀ ਕਿਰਪਾ ਕਰਨ, ਆਪਾਂ ਸਾਰੇ ਆਏ ਹਾਂ। ਇੰਨੇ ਦਿਨ ਆਪਾਂ ਗੁਰੂ ਦਾ ਜਸ ਸੁਣਨਾ, ਗੁਰਬਾਣੀ ਸੁਣਨੀ ਹੈ, ਪਰ ਸੁਣੇ ਸੁਣਾਏ ਦਾ ਲਾਭ ਤਾਂ ਹੈ। ਸੇਵਕ ਸਿੱਖ ਪੂਜਨ ਸਭ ਆਵੇ, ਸਭ ਗਾਵੇ ਹਰ ਹਰ ਊਤਮ ਬਾਣੀ। ਗਾਵਿਆ ਸੁਣਿਆ ਤਿਨ ਕਾ ਹਰ ਥਾਇ ਪਾਵੇ, ਜਿਨ ਸਤਿਗੁਰ ਕੀ ਆਗਿਆ ਸਤ ਸਤ ਕਰ ਮਾਨੀ। ਕੇਵਲ ਗਾ ਕੇ ਜਾਂ ਸੁਣ ਕੇ ਨਹੀਂ ਚਲੇ ਜਾਣਾ, ਗੁਰੂ ਉਪਦੇਸ਼ ਨੂੰ ਹਿਰਦੇ 'ਚ ਵਸਾਈਏ, ਜੀਵਨ ਸਫਲ ਹੋਵੇ। ਕੋਟਾਨ ਕੋਟ ਸ਼ੁਕਰਾਨਾ ਧੰਨ ਗੁਰੂ ਗ੍ਰੰਥ ਸਾਹਿਬ ਸੱਚੇ ਪਾਤਸ਼ਾਹ ਮਹਾਰਾਜ ਜੀਆਂ ਦਾ। ਸਨਮਾਨ ਸਤਿਕਾਰਯੋਗ Sant Baba Lakhbir Singh Ji ਮਹਾਂਪੁਰਖ, ਜਿਨ੍ਹਾਂ ਹੁਕਮ ਲਾ ਕੇ ਆਪ ਸੰਗਤਾਂ ਦੇ ਦਰਸ਼ਨ ਕਰਵਾਏ ਨੇ। ਸਾਢੇ ਤਿੰਨ ਸੌ ਸਾਲਾਂ ਸ੍ਰੀ ਗੁਰੂ ਤੇਗ ਬਹਾਦਰ ਮਹਾਰਾਜ ਸੱਚੇ ਪਾਤਸ਼ਾਹ ਜੀ ਦੀ ਸ਼ਹੀਦੀ ਦਾ ਪੰਜੀ ਨਵੰਬਰ ਨੂੰ ਆ ਰਿਹਾ। ਜਰੂਰ ਸੀਸਗੰਜ ਸਾਹਿਬ ਆਓ, ਗੁਰੂ ਪਾਤਸ਼ਾਹ ਮਹਾਰਾਜ ਜੀ ਦੇ ਸਥਾਨ ਦੇ ਦਰਸ਼ਨ ਦੀਦਾਰ ਕਰੋ, ਸਾਨੂੰ ਦਰਸ਼ਨ ਦੀਦਾਰ ਬਖਸ਼ੋ। ਭੁੱਲਾਂ ਨਾ ਚਿਤਾਰਨੀਆਂ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।